ਬੇਰਹਿਮੀ ਦੇ ਨਾਲ ਛੁਰੇ ਮਾਰ ਕੇ ਕੱਲ ਜਿਹੜੀ ਉਹਨਾਂ ਨੂੰ ਮੌਤ ਦਿੱਤੀ ਗਈ ਆ। ਉਦੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਹਾਲੇ ਤੱਕ ਪ੍ਰਸ਼ਾਸਨ, ਕਈ ਘੰਟੇ ਲੰਘ ਗਏ, ਕੱਲ ਸਾਰੀ ਰਾਤ ਇਸ ਬੱਚੇ ਦੀ, ਜਿਹਦੀ ਉਮਰ 17 ਸਾਲ ਹੈ, ਸੜਕ ਤੇ ਪਈ ਹੈ, ਪਰਿਵਾਰ ਬੈਠਾ, ਆਲੇ ਦੁਆਲੇ ਤੋਂ ਸੰਗਤ ਆਈ ਆ। ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ, ਬੰਦਾ ਫੜ ਲਿਆ ਜੀ, ਬੰਦੇ ਫੜ ਲਾਂਗੇ ਜੀ। ਇੱਥੇ ਜੇ ਕਿਤੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ, ਪਰਨੀਤ ਕੌਰ ਦੇ ਕੋਈ ਪੈਸੇ ਕਢਾ ਲਏ ਸੀ ਕਿਸੇ ਬੰਦੇ ਨੇ, ਤੇ 24 ਘੰਟਿਆਂ ਦੇ ਵਿੱਚ ਜਾ ਕੇ ਉਹ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਏ ਸੀ ਪੁਲਿਸ। ਇੱਥੇ ਕੋਈ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ, ਕੋਈ ਵੀਡੀਓ ਸਾਂਝੀ ਕਰਦੇ, ਤੜਕੇ ਸੀਆਈਏ ਸਟਾਫ ਘਰੇ ਖੜਾ ਹੁੰਦਾ ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ, ਟਿੱਪਣੀ ਕੀਤੀ ਆ, ਚੱਲ ਸਾਡੇ ਨਾਲ। ਤੇ ਇੱਥੇ ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਹਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਗੱਲ ਨਹੀਂ ਜੀ, ਫੜ ਲਾਂਗੇ ਜੀ, ਭਾਲ ਲਾਂਗੇ ਜੀ। ਪਹਿਲੀ ਗੱਲ ਤਾਂ ਕਿੱਥੋਂ ਥਿਆਉਣਗੇ ਬਈ? ਹੁਣੀ ਮੈਂ ਪਰਿਵਾਰ ਨਾਲ ਬੈਠਾ ਦੁੱਖ ਸਾਂਝਾ ਕਰਦਾ ਸੀਗਾ, ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ। ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਂ ਕਰਾਉਣ ਗਿਆ ਸੀ ਦੂਜਿਆਂ ਦੀਆਂ। ਜੇ ਟਿਕਟਾਂ ਨਹੀਂ ਵੀ ਕਰਾਈਆਂ ਜਾਂ ਕਰਾ ਲਈਆਂ ਜਾਂ ਭੱਜ ਗਏ, ਉਹ ਯੂਪੀ ਦੇ ਆ, ਉਹ ਬਿਹਾਰ ਦੇ ਆ, ਉਹ ਬੰਗਾਲ ਦੇ ਆ, ਉਹ ਐਮਪੀ ਦੇ, ਕਿੱਥੋਂ ਦੇ ਪਤਾ ਲੱਗੂਗਾ? ਲੁਧਿਆਣੇ ਇੱਕ ਇੱਕ ਫੈਕਟਰੀ ਦੇ ਵਿੱਚ 10-10 ਹਜ਼ਾਰ ਬੰਦਾ ਬੈਠਾ ਹੈ, ਉਹਨਾਂ ਜਾ ਕੇ ਬਹਿ ਗਏ, ਬੰਦੇ ਫੜੇ ਜਾਣਗੇ? ਉਹਨਾਂ ਦੇ ਆਧਾਰ card, ration card, voter card ਬਣੇ ਹੋਏ ਆ ਕੁੰਬੜਾ ਪਿੰਡ ਦੇ, ਪਿੱਛਾ ਪਤਾ ਨਹੀਂ ਕਿੱਥੋਂ ਦਾ, ਨਾ ਉਹ ਸਹੀ ਦੱਸਦੇ ਆ, ਨਾ ਲਿਖਾਉਂਦੇ ਆ। ਪਿੱਛੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ, ਕੋਈ ਜੁਰਮ ਕਰਕੇ ਆਉਂਦੇ ਆ, ਕੋਈ ਕਤਲ ਕਰਕੇ ਆਉਂਦੇ ਆ, ਪੰਜਾਬ 'ਚ ਵੜ ਜਾਂਦੇ ਆ। ਅੱਜ ਮੈਂ ਦੁਲੱਦੀ ਪਿੰਡ ਦੀ ਘਟਨਾ, ਨਾਭੇ ਦੇ ਕੋਲੇ, ਨਿਹੰਗ ਸਿੰਘ ਗੁਰਚਰਨ ਸਿੰਘ ਨਾਂ ਦਾ, ਉਹਨੇ ਭਾਈ ਸਾਹਿਬ ਬੈਠੇ ਆ, 20 ਸਾਲ ਤੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ, ਝੰਡਿਆਂ ਦੀ ਸੇਵਾ ਕਰ ਰਿਹਾ, ਗੂੰਗਾ ਤੇ ਬੋਲਾ ਸੀ, ਨਾ ਸੁਣਦਾ ਸੀ ਨਾ ਬੋਲਦਾ ਸੀ। ਸਿਰਫ ਤੇ ਸਿਰਫ ਇੱਕ ਕੋਈ ਮਾੜਾ ਮੋਟਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹਦੀ ਢੇਰੀ ਲਾਤੀ, ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰ ਕੇ ਟੱਪ ਗਏ। ਬੰਦੇ ਇੱਥੇ ਆ ਗਏ ਜੀ, ਇੱਕ ਫੜਿਆ, ਬਾਕੀ ਪਤਾ ਨਹੀਂ। ਉਹ ਵੀ ਦੱਸਿਆ ਜਾ ਰਿਹਾ ਵੀ ਯੂਪੀ ਦੇ ਬੰਦੇ ਸੀ, ਪਿੱਛੋਂ ਹਰਿਆਣੇ ਦੇ ਵਿੱਚੋਂ ਕੋਈ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ। ਹੁਣ ਸਵਾਲ ਇਹ ਪੈਦਾ ਹੁੰਦਾ, ਕਸੂਰ ਕਿਹਦਾ?
ਇੰਨੇ ਬੰਦੇ ਬੈਠੋ, ਕਸੂਰ ਕਿਹਦਾ? ਤੁਸੀਂ ਜਿਹੜੇ ਆ ਪੁਆਧ ਵਾਲੇ ਬੈਠੇ ਹੋ ਨਾ, ਇਹ ਜਿਹੜੇ ਤੁਸੀਂ ਆਪਣੇ ਘਰਾਂ 'ਚ ਕਮਰੇ ਦਿੱਤੇ ਆ, ਆ ਜਗਤਪੁਰੇ ਦੀ ਘਟਨਾ, 900 ਵੋਟ ਪਿੰਡ ਦੀ ਰਹਿ ਗਈ, 6500 ਵੋਟ ਪ੍ਰਵਾਸੀਆਂ ਦੀ ਬਣ ਗਈ, ਰੌਲਾ ਪੈ ਗਿਆ। ਬਾਬਾ ਬਖਸ਼ੀਸ਼ ਜੀ ਬੈਠੇ ਆ, ਬਾਈ ਅਜੇਪਾਲ ਬੈਠਾ, ਅਮਤੋਜ ਬੈਠੇ ਆ, ਅਸੀਂ ਚਲੇ ਗਏ ਉੱਥੇ। ਚਲੋ ਉੱਥੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ, ਗੱਲ ਪ੍ਰਸ਼ਾਸਨ ਦੇ ਧਿਆਨ 'ਚ ਗਈ, ਚੋਣ ਕਮਿਸ਼ਨਰ ਕੋਲੇ ਗਈ, ਹਾਈ ਕੋਰਟ ਗੱਲ ਗਈ। ਇੱਕ ਵਾਰੀ ਮਸਲਾ ਸਰਪੰਚੀ ਦਾ ਤਾਂ ਟਲ ਗਿਆ, ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ। ਹੈਰਾਨੀ ਦੀ ਗੱਲ ਹੋਰ ਸੁਣੋ, ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆਹ ਘਟਨਾ, 6500 ਵੋਟ ਉਹਨਾਂ ਦੀ ਆ, ਸਾਡੀਆਂ ਬੁੜੀਆਂ ਕੁੜੀਆਂ ਕੱਲੀਆਂ ਕਿਸੇ ਹੱਟੀ ਭੱਠੀ ਨਹੀਂ ਜਾ ਸਕਦੀਆਂ, ਸਾਡੀਆਂ ਬੁੜੀਆਂ ਕੁੜੀਆਂ ਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ, ਗੁਰਦੁਆਰੇ ਦੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਨ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ, ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨੇ ਕਿਰਾਏ। ਉਹਨਾਂ 'ਚ ਇੱਕ ਮੁੰਡਾ, ਮੈਂ ਨਾਂ ਤਾਂ ਚਲੋ ਨਹੀਂ ਲੈਣਾ ਚਾਹੁੰਦਾ, ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ। ਮੈਂ ਕਿਹਾ, ਮੈਨੂੰ ਕਹਿੰਦਾ ਬਾਈ ਮੇਰੇ ਕੋਲ 2.5 ਕਿੱਲੇ ਪੈਲੀ ਆ, ਕੀ ਕਰਾਂ? ਤਾਂ ਮੈਂ ਆਪਣਾ ਇੱਕ ਕਿੱਲਾ ਉਹਨਾਂ ਨੂੰ ਦੇਤਾ ਵੀ ਤੁਸੀਂ ਇੱਥੇ ਆਪਣੀਆਂ ਬਸਤੀਆਂ ਵਸਾ ਕੇ ਬਹਿ ਜਾਓ। ਮੈਂ ਕਿਹਾ ਜਿਹਦੇ ਕੋਲ ਹੈ ਨਹੀਂ ਉਹ ਕਿਵੇਂ ਗੁਜ਼ਾਰਾ ਕਰਦੇ ਆ? ਜਿਹੜੇ ਦਿਹਾੜੀਦਾਰ ਮਜ਼ਦੂਰ ਨੇ, ਇਹ ਹੁਣ ਜਿਹੜੇ ਪਰਿਵਾਰਾਂ ਦੇ ਬੱਚੇ ਮਰੇ ਆ, ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸਸੀ ਪਰਿਵਾਰ ਨੇ ਵਿਚਾਰੇ, ਇਹ ਵੀ ਤਾਂ ਗੁਜ਼ਾਰਾ ਕਰ ਰਹੇ ਨੇ ਪੰਜਾਬ 'ਚ। ਤੇਰੇ ਕੋਲ 2.5 ਕਿੱਲੇ ਆ, ਤੂੰ ਕਿੱਲਾ ਦੇਤਾ। ਮੈਂ ਕਿਹਾ ਮੈਨੂੰ ਐਂ ਦੱਸ, ਕਿੱਲੇ ਤੇ 500 ਬੰਦਾ ਤੂੰ ਬਿਠਾਤਾ, ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ, ਜੇ ਉਹਨਾਂ ਨੇ ਕੱਲ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ, ਤੇਰੀ ਸੁਣਨੀ ਹੈ ਕਿਸੇ ਨੇ? ਜਿਹਦੀ ਵੋਟ ਆ ਸੁਣਨੀ ਕਿਹਨੇ ਹੈ? ਉਹਨਾਂ ਦੀ ਸੁਣੀ ਜਾਣੀ ਆ ਜਿਹਦੀ ਵੋਟ ਜ਼ਿਆਦੇ ਆ। ਹੁਣ ਉੱਥੇ ਕੁਲਵੰਤ ਆ ਜਿਹੜਾ ਤੁਹਾਡੇ ਇੱਥੋਂ ਵਾਲਾ ਉਹ ਐਮਐਲਏ ਕੁਲਵੰਤ ਵਰਗਿਆਂ ਨੇ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਅਕਵਾਇਰ ਕਰਕੇ ਦਿੱਤੀ, ਉਹਨਾਂ ਨੇ ਵਸਾਏ, ਉਹਨਾਂ ਨੇ ਰਾਸ਼ਨ ਕਾਰਡ, ਵੋਟਰ ਕਾਰਡ ਬਣਾਏ। ਹੁਣ ਆਹ ਪਿੰਡ ਦੇ ਵਿੱਚ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ, ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਾਸ਼ਨ ਕਾਰਡ ਵੀ ਹੈ ਨਹੀਂ, ਕੱਟੇ ਪਏ ਆ, ਤੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ ਵੀ 5 ਮਿੰਟਾਂ 'ਚ ਬਣ ਜਾਂਦੇ ਆ, ਆਧਾਰ ਕਾਰਡ ਵੀ 5 ਦਿਨਾਂ 'ਚ ਬਣ ਜਾਂਦੇ ਆ। ਇਹ ਕਸੂਰ ਬਾਈ ਕਿਸੇ ਦਾ ਨਹੀਂ, ਕਸੂਰ ਸਾਡੇ ਲੋਕਾਂ ਦਾ ਆ। ਤੁਹਾਡੇ ਇੱਥੇ ਮੈਂ ਕਈ ਵਾਰੀ ਪਹਿਲਾਂ ਹੀ ਬੋਲਿਆ ਆ, ਮੋਹਾਲੀ 'ਚ, ਜੀਰਕਪੁਰ, ਖਰੜ, ਆਪਣਾ ਪੰਜਾਬੀ ਬੰਦਾ ਬਰਾਬਰ ਰੇਹੜੀ ਲਾ ਕੇ ਦਿਖਾਓ, ਖੰਘਣ ਨਹੀਂ ਦਿੰਦੇ ਅਗਲੇ, ਦਾੜ੍ਹੀਆਂ ਫੜਦੇ ਆ, ਪੱਗਾਂ ਨੂੰ ਪੈਂਦੇ ਆ। ਮਲੋਟ ਪਿੰਡ ਉੱਥੇ ਬੀਬੀ ਐਮਐਲਏ ਆ ਬਲਜੀਤ ਕੌਰ, ਮੰਤਰੀ ਵੀ ਆ ਸਰਕਾਰ ਦੀ, ਉਹਦੇ ਪੀਏ ਨੇ ਮਲੋਟ ਪਿੰਡ 'ਚ ਕੀ ਕੀਤਾ? ਮੁੰਡਾ ਵੈਟਰਨਰੀ ਦਾ ਕੋਰਸ ਕੀਤਾ ਹੋਇਆ, ਵਧੀਆ ਪੜ੍ਹਿਆ ਲਿਖਿਆ ਨੌਜਵਾਨ ਆ। ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ, ਦਾਦਾ ਵੀ ਨੰਬਰਦਾਰ ਸੀ, ਪਿਓ ਵੀ ਨੰਬਰਦਾਰ ਸੀ। ਪਿਓ ਦੀ ਮੌਤ ਹੋ ਗਈ, ਨੰਬਰਦਾਰੀ ਉਹਨੂੰ ਮਿਲਣੀ ਸੀ, ਪੜ੍ਹਿਆ ਲਿਖਿਆ ਸੀ। ਉਸ ਬੀਬੀ ਨੇ, ਉਸ ਮੰਤਰੀ ਨੇ, ਉਹਦੇ ਪੀਏ ਅਰਸ਼ਦੀਪ ਨੇ ਉੱਥੇ ਇੱਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰਦਾਰ ਬਣਾ ਦਿੱਤਾ। ਹੁਣ ਤੁਹਾਡੀਆਂ ਰਜਿਸਟਰੀਆਂ ਹੋਣੀਆਂ ਕੱਲ ਨੂੰ ਜ਼ਮੀਨ ਦੀਆਂ, ਘਰ ਦੀਆਂ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਭਰਾਵੋ। ਪੰਜਾਬ ਨੂੰ ਭੂਗੋਲਿਕ ਤੌਰ ਤੇ ਬਦਲਿਆ ਜਾ ਰਿਹਾ। ਜਿਹਦੀ ਵੋਟ ਵੱਧ ਗਈ, ਸੁਣਵਾਈ ਕਿਹਦੀ ਹੋਣੀ ਆ? ਆ ਰਾਜੇ ਵੜਿੰਗ ਵਰਗੇ, ਲੁਧਿਆਣੇ 'ਚ ਰਾਜੇ ਵੜਿੰਗ ਦਾ ਬਿਆਨ ਕੀ ਸੀ ਕਿ ਜਿਹੜੇ ਤੁਹਾਡੇ ਕੋਲ ਜਗ੍ਹਾ ਦਿੱਤੀ ਵੀ ਆ, ਜਿਹੜੇ ਤੁਹਾਡੇ ਕੋਲੇ ਪਲਾਟ ਨੇ, ਕੋਈ ਜਗ੍ਹਾ, ਉਹਦੀਆਂ ਰਜਿਸਟਰੀਆਂ ਰਹਿੰਦੀਆਂ, ਸਾਡੀ ਸਰਕਾਰ ਆਉਣ ਦੇ, ਮੈਨੂੰ ਐਮਪੀ ਬਣਾ ਦਿਓ ਤੇ ਮੈਂ ਤੁਹਾਡੀਆਂ ਰਜਿਸਟਰੀਆਂ ਕਰਾ ਦੂੰਗਾ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਦੀ ਇੰਨੀ ਹੋ ਗਈ ਤੇ ਤੁਹਾਨੂੰ ਵੋਟਾਂ ਕਿਹਨੇ ਪਾਉਣੀਆਂ, ਤੁਹਾਨੂੰ ਲੀਡਰ ਕਿਹਨੇ ਮੰਨਣਾ? ਉਹਦਾ ਆਪਣੇ ਬੰਦੇ ਖੜੇ ਕਰਨਗੇ।
ਮਸਲੇ ਦੇ ਵਿੱਚ 17 ਸਾਲ ਤੋਂ ਅਸੀਂ ਵੇਟ ਕਰ ਰਹੇ ਸੀ।
ਹਾਂ ਹਾਂ ਹਾਂ, ਕੁਲਵੰਤ ਕੋਲੇ ਖੜਾ, ਉਹ ਕਹਿ ਰਿਹਾ ਪ੍ਰਵਾਸੀ, ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ, ਸਾਡੀਆਂ ਵੋਟਾਂ ਨਹੀਂ ਸੀ ਬਣ ਰਹੀਆਂ, ਸਾਨੂੰ ਆਧਾਰ ਕਾਰਡ, ਵੋਟਰ ਕਾਰਡ ਨਹੀਂ ਸੀ ਬਣ ਰਹੇ, ਤੇ ਇਹ ਕੁਲਵੰਤ ਸਿੰਘ ਨੇ ਮਿਹਰਬਾਨੀ ਹੋਈ, ਸਰਕਾਰ ਦੀ ਮਿਹਰਬਾਨੀ ਹੋਈ, ਆਮ ਆਦਮੀ ਪਾਰਟੀ ਦੀ, ਸਾਡੀਆਂ ਵੋਟਾਂ ਪੱਕੇ ਤੌਰ ਤੇ ਵਸਨੀਕ ਬਣ ਗਏ। ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿਖਦੀਆਂ ਨੇ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ, ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰ ਹਾਂ। ਦੇਖੋ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ, ਸਰਬ ਸਾਂਝੀਵਾਲਤਾ ਦਾ ਸੁਨੇਹਾ, ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ, ਪਰ ਸਾਡੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ, ਸਾਡੇ ਬੱਚਿਆਂ ਦੇ ਉਹ ਕਤਲ ਕਰਨ ਲੱਗ ਗਏ, ਸਾਡੀਆਂ ਬੀਬੀਆਂ ਨੂੰ, ਸਾਡੀਆਂ ਜਵਾਕੜੀਆਂ ਨੂੰ ਹੱਥ ਪਾਉਣ ਲੱਗ ਗਏ। ਕਈ ਹਿੰਦੂ ਭਰਾ ਕਹਿ ਦਿੰਦੇ ਆ ਕਿ ਲੱਖਿਆ ਤੂੰ ਨਫ਼ਰਤ ਕਰਦਾ ਪ੍ਰਵਾਸੀਆਂ ਨੂੰ, ਇਹ ਕਹਿਣਾ ਹੈ। ਮੈਂ ਉਹਨਾਂ ਨੂੰ ਸੁਣਾਉਣਾ ਹੈ ਲੁਧਿਆਣਾ ਹੈ ਚੱਲ ਪੈਣਾ ਕੋਈ ਨਹੀਂ। ਲੁਧਿਆਣੇ ਦੀ ਘਟਨਾ, ਮੇਰਾ ਦੋਸਤ ਆ ਮੁੰਡਾ ਮਿੱਤਰ ਮੇਰਾ, ਪ੍ਰਿੰਸ ਦਾ ਨਾਂ ਆ, ਲੁਧਿਆਣੇ ਰਹਿੰਦਾ। ਉਹਨੇ ਮੈਨੂੰ ਗੱਲ ਸੁਣਾਈ, ਕਹਿੰਦਾ ਬਾਈ ਆ ਥੋੜਾ ਚਿਰ ਪਹਿਲਾਂ ਦੀ ਘਟਨਾ ਹੈ, ਕੋਈ ਬੱਚੀ ਛੋਟੀ ਜਿਹੀ 18 ਸਾਲ ਦੀ, 17 ਸਾਲ ਦੀ, ਸਕੂਟਰੀ ਤੇ ਜਾ ਰਹੀ ਸੀ। ਮਗਰ ਉਹਦਾ ਦਾਦਾ ਬੈਠਾ ਹੋਣਾ 60 65 ਸਾਲ ਦਾ, 70 ਸਾਲ ਦਾ ਬਜ਼ੁਰਗ, ਮਹਾਜਨ ਸੇਠ ਸੀਗਾ।
ਡੱਕੇ ਹੋਏ ਦਾਰੂ ਦੇ ਤਿੰਨ ਭਈਏ ਜਾ ਰਹੇ ਆ। ਉਹਨੇ ਕੁੜੀ ਨੇ ਮਾੜਾ ਮੋਟਾ ਹਾਰਨ ਮਾਰਿਆ ਵੀ ਭਾਈ ਪਾਸੇ ਹੋ ਜਾ, ਝੂਲਦੇ ਤੁਰੇ ਜਾਂਦੇ ਸੀ। ਉਹਨੇ ਕੁੜੀ ਨੇ ਨਾ ਹਟੇ, ਹਾਰਨ ਮਾਰਦੇ ਪਾਸੇ ਨਾ ਹੋਏ ਤੇ ਉਹਨੇ ਕੋਲੇ ਜਾ ਕੇ ਸਕੂਟਰੀ ਕਿਹਾ ਵੀ ਭਈਆ ਮਾੜਾ ਸਾਈਡ ਦਿਓ, ਮੈਂ ਲੰਘਣਾ। ਇੰਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪਾਉਂਦਾ ਗਲ 'ਚ, ਉਹ ਫੜ ਲਿਆ। ਉਹ ਕੁੜੀ ਨੇ ਵਿਰੋਧ ਕੀਤਾ, ਦੂਜੇ ਨੇ ਬਾਂਹ ਫੜ ਲਈ ਉਹ ਕੁੜੀ ਦੀ। ਤੇ ਵਿਚਾਰਾ ਜਿਹੜਾ ਬਜ਼ੁਰਗ ਸੀਗਾ, ਉਹ ਵਿਚਾਰਾ ਕੰਬਣ ਲੱਗ ਗਿਆ, ਦੂਰ ਹੋ ਕੇ ਖੜ ਗਿਆ। ਹੁਣ ਬਜ਼ੁਰਗ ਬੰਦਾ, ਤਿੰਨ ਬੰਦੇ ਦਾਰੂ ਨਾਲ ਡੱਕੇ ਪਏ ਆ, ਉਹਦਾ ਮੁਕਾਬਲਾ ਕਿਵੇਂ ਕਰਦਾ? ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ, ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ। ਅਸੀਂ ਜਦੋਂ ਗਏ ਨੇੜੇ, ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ, ਉਹ ਬੱਚੀ ਨੂੰ ਤੇ ਉਸ ਬਜ਼ੁਰਗ ਨੂੰ ਉਹਦੇ ਘਰੇ ਛੱਡ ਕੇ ਆਏ। ਹਰ ਮਸਲੇ ਨੂੰ ਇਹ ਤੁਸੀਂ ਜਾਤ, ਤੁਸੀਂ ਧਰਮ ਨਾਲ ਨਾ ਜੋੜਿਆ ਕਰੋ ਵੀ ਇਹ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ, ਇਹ ਸਮੁੱਚੇ ਪੰਜਾਬੀਆਂ ਦਾ ਮਸਲਾ, ਇਹ ਕਿਸਾਨ ਦਾ ਮਸਲਾ, ਮਜ਼ਦੂਰ ਦਾ ਮਸਲਾ, ਕੋਈ ਜਨਰਲ ਨਹੀਂ, ਕੋਈ ਐਸਸੀ ਨਹੀਂ, ਸਭ ਦਾ ਸਾਂਝਾ ਮਸਲਾ। ਅਸੀਂ ਇਹਨੂੰ ਵੰਡ ਰਹੇ ਹਾਂ ਜਾਣਬੁੱਝ ਕੇ, ਜੋ ਇੱਥੇ ਬਖੇੜੇ ਖੜੇ ਕੀਤੇ ਜਾ ਰਹੇ ਆ।